ਸਾਬਕਾ ਉਪ ਮੁੱਖ ਮੰਤਰੀ ਉਮ ਪ੍ਰਕਾਸ਼ ਸੋਨੀ ਵੱਲੋਂ ਆਪਣੇ ਪਿਤਾ ਸਵਰਗੀ ਜਗਤ ਮਿੱਤਰ ਸੋਨੀ ਦੀ ਯਾਦ ਵਿੱਚ ਪਿੰਡ ਭੀਲੋਵਾਲ ਵਿਖੇ ਹਰਜਿੰਦਰ ਸਿੰਘ ਢਿੱਲੋਂ ਨੰਬਰਦਾਰ ਅਤੇ ਸਰਪੰਚ ਸੁਖਵਿੰਦਰ ਸਿੰਘ ਢਿੱਲੋਂ ਦੀ ਦੇਖਰੇਖ ਹੇਠ 63ਵਾਂ ਅੱਖਾਂ ਦੇ ਆਪਰੇਸ਼ਨ ਦਾ ਮੁਫਤ ਕੈਂਪ ਲਗਾਇਆ ਗਿਆ। ਇਸ ਮੌਕੇ ਉਪ ਮੁੱਖ ਮੰਤਰੀ ਉਮ ਪ੍ਰਕਾਸ਼ ਸੋਨੀ ਅਤੇ ਕੌਂਸਲਰ ਵਿਕਾਸ ਸੋਨੀ ਨੇ ਕੈਂਪ ਦੀ ਸ਼ੁਰੂਆਤ ਕੀਤੀ। ਮਾਹਿਰ ਡਾਕਟਰਾਂ ਦੀ ਟੀਮ ਨੇ ਰੋਗੀਆਂ ਦਾ ਇਲਾਜ ਕੀਤਾ। ਵੱਡੀ ਗਿਣਤੀ ਵਿੱਚ ਲੋਕਾਂ ਨੇ ਇਸ ਕੈਂਪ ਦਾ ਲਾਹਾ ਲਿਆ। ਇਸ ਮੌਕੇ ਡਾਕਟਰ ਕਾਰਜ ਸਿੰਘ ਢਿੱਲੋਂ ਅਤੇ ਪਿੰਡ ਦੇ ਮੋਹਤਬਾਰਾਂ ਵੱਲੋਂ ਉਹਨਾਂ ਦਾ ਸਵਾਗਤ ਕਰਦਿਆਂ ਸੋਨੀ ਪਰਿਵਾਰ ਦਾ ਧੰਨਵਾਦ ਕੀਤਾ ਗਿਆ। ਇਸ ਮੌਕੇ ਸ਼੍ਰੀ ਸੋਨੀ ਅਤੇ ਵਿਕਾਸ ਸੋਨੀ ਮੰਦਿਰ ਬਾਬਾ ਨਾਗਾ ਜੀ ਅਤੇ ਪਿੰਡ ਦੇ ਗੁਰਦੁਆਰਾ ਸਾਹਿਬ ਵਿਖੇ ਨਤਮਸਤਕ ਹੋਏ।
ਅੱਜ ਮੈਂ ਆਪਣੇ ਪਿੰਡ ਆਇਆ ਭੀਲੋਵਾਲ। ਸੋ ਮੈਂ ਹਮੇਸ਼ਾ ਆਉਂਦਾ। ਅੱਜ 63ਵਾਂ ਜਿਹੜਾ ਹੈ ਅੱਖਾਂ ਦਾ ਫ੍ਰੀ ਕੈਂਪ ਜਿਹੜਾ ਹੈ, ਉਹ ਡਾਕਟਰ ਕਾਰਜ ਸਿੰਘ ਇਹ ਸੇਵਾ ਕਰਦੇ ਨੇ। ਸੋ ਇਹੋ ਹੀ ਅੱਗੇ ਲੱਗਦੇ ਨੇ। ਸੋ ਇਹਨਾਂ ਦੀ ਸੇਵਾ ਹੈ। ਸੋ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਡਾਕਟਰ ਸਾਹਿਬ ਨੂੰ ਵੀ ਤੇ ਇਹਨਾਂ ਦੇ ਸਾਰੇ ਸਾਥੀਆਂ ਨੂੰ। ਸੋ ਇਹਦੀ ਸ਼ੁਰੂਆਤ 1982 'ਚ ਸਤਿਕਾਰਯੋਗ ਸਵਰਗੀय ਮੇਰੇ ਪਿਤਾ ਜੀ ਸ੍ਰੀ ਜਗਤ ਮਿੱਤਰ ਸੋਨੀ ਜੀ, ਜਿਹੜੇ ਸਰਪੰਚ ਵੀ ਸਨ, ਬਲਾਕ ਸੰਮਤੀ ਦੇ ਚੇਅਰਮੈਨ ਵੀ ਸਨ, ਉਸ ਵੇਲੇ ਲੈਂਡ ਮਾਰਕੀਟ ਬੈਂਕ ਦੇ ਚੇਅਰਮੈਨ ਵੀ ਸਨ। ਸੋ ਇਹ ਇਲਾਕੇ ਦੀ ਸੇਵਾ ਜਿਹੜੀ ਸੀ ਉਹਨਾਂ ਨੇ ਸਟਾਰਟ ਕੀਤੀ ਸੀ। ਅੱਜ 63ਵਾਂ ਕੈਂਪ ਹੋ ਗਿਆ।
ਇਹ ਜੀ ਸਾਡੇ ਪਿਤਾ ਸ੍ਰੀ ਜਗਤ ਮਿੱਤਰ ਜੀ ਸੋਨੀ ਸਤਿਕਾਰਯੋਗ, ਜਿਹੜੇ ਕਿ ਇੱਥੇ ਪਿਛਲੇ ਲੰਬੇ ਸਮੇਂ ਤੋਂ ਅੱਖਾਂ ਦੇ ਆਪਰੇਸ਼ਨਾਂ ਦਾ ਫ੍ਰੀ ਕੈਂਪ ਲਾਉਂਦੇ ਰਹੇ ਨੇ ਤੇ ਉਹਨਾਂ ਨੇ 1982 ਤੋਂ ਇੱਥੇ ਕੈਂਪਾਂ ਦੀ ਆਰੰਭਤਾ ਕੀਤੀ ਹੈ ਤੇ ਹੁਣ ਤੱਕ 63ਵਾਂ ਕੈਂਪ ਜਿਹੜਾ ਇਹ ਲੱਗ ਗਿਆ ਹੈ।
ਲੰਮੇ ਸਮੇਂ ਤੋਂ